ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸਾਖੀ ਸੁਣਾਉਣ ਜਾ ਰਹੇ ਹਾਂ। ਇਸ ਸਾਖੀ ਤੋਂ ਸਾਨੂੰ ਅਤੇ ਸਾਡੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਤੇ ਆਓ ਸਾਧ ਸੰਗਤ ਜੀ, ਸਾਡੀ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਾਸ਼ੀ ਬਨਾਰਸ ਵਿਖੇ ਗੁਰੂ ਨਾਨਕ ਦੇਵ ਜੀ ਆਏ ਤੇ ਨਾਲ ਉਹਨਾਂ ਦੇ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਸਨ। ਸਤਿਗੁਰ ਸੱਚੇ ਪਾਤਸ਼ਾਹ ਜੀ ਰਾਤ ਦੇ ਸਮੇਂ 2:30 ਵਜੇ ਉੱਠੇ। ਅੰਮ੍ਰਿਤ ਵੇਲਾ ਹੋਇਆ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ, ਉੱਠੋ, ਰਬਾਬ ਖੋਲੋ, ਰਬਾਬ ਵਜਾਓ, ਧੁਰ ਕੀ ਬਾਣੀ ਆਈ ਹੈ, ਤਿਨ ਸਗਲੀ ਚਿੰਤ ਮਿਟਾਈ। ਭਾਈ ਮਰਦਾਨਾ ਜੀ ਨੇ ਰਬਾਬ ਦੀਆਂ ਤਾਰਾਂ ਕੱਸੀਆਂ ਤੇ ਬੜੇ ਪਿਆਰ ਦੇ ਨਾਲ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਅੱਖਾਂ ਬੰਦ ਕਰ ਲਈਆਂ ਤੇ ਬੜੇ ਪਿਆਰ ਦੇ ਵਿੱਚ ਕੀਰਤਨ ਹੋ ਰਿਹਾ ਹੈ, ਰੱਬ ਦੀ ਬੰਦਗੀ ਇਬਾਦਤ ਹੋ ਰਹੀ ਹੈ। ਗੁਰੂ ਪਾਤਸ਼ਾਹ ਜੀ ਬਾਣੀ ਉਚਾਰਨ ਕਰ ਰਹੇ ਹਨ, ਬੜੇ ਪਿਆਰ ਦੇ ਵਿੱਚ ਭਿੱਜ ਕੇ ਗੁਰਬਾਣੀ ਪੜ੍ਹ ਰਹੇ ਹਨ। ਗੁਰੂ ਨਾਨਕ ਦੇਵ ਜੀ ਗਾ ਰਹੇ ਹਨ। ਗੰਗਾ ਦੇ ਕਿਨਾਰੇ ਲੋਕ ਇਸ਼ਨਾਨ ਕਰਦੇ ਹਨ। ਦਿਨ ਚੜ੍ਹਦਾ ਹੈ ਤਾਂ ਲੋਕ ਇਸ਼ਨਾਨ ਕਰਕੇ ਜਦੋਂ ਲੰਘਦੇ ਨੇ ਤਾਂ ਕੀਰਤਨ ਸੁਣ ਕੇ ਸੰਗਤਾਂ ਨੂੰ ਖਿੱਚ ਪੈਂਦੀ ਹੈ, ਤਾਂ ਲੋਕ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਕੋਲ ਆ ਕੇ ਬੈਠ ਜਾਂਦੇ ਹਨ ਤੇ ਕੀਰਤਨ ਸੁਣਦੇ ਹਨ। ਗੁਰੂ ਨਾਨਕ ਦੇਵ ਜੀ ਦੇ ਕੋਲ ਇਕੱਠ ਹੋ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਇਲਾਹੀ ਕੀਰਤਨ ਦੀ ਬਾਣੀ ਦਾ ਜਾਪ ਕਰਦੇ ਹਨ। ਸੰਗਤਾਂ ਦਾ ਇਕੱਠ ਹੋਇਆ। ਜਦੋਂ ਦਿਨ ਚੜ੍ਹਿਆ ਤੇ ਮੂੰਹ ਹਨੇਰਾ, ਜਿਹਨੂੰ ਸੰਧਿਆ ਕਿਹਾ ਜਾਂਦਾ ਹੈ, ਰਾਤ ਅਤੇ ਦਿਨ ਦਾ ਮਿਲਾਪ ਇੱਕ ਤੜਕਾ ਹੁੰਦਾ ਹੈ ਤੇ ਸ਼ਾਮ, ਜਿਹਨੂੰ ਅਸੀਂ ਸੰਧਿਆ ਕਹਿੰਦੇ ਹਾਂ। ਸੰਧਿਆ ਪ੍ਰਕਾਸ਼ ਤੁਸੀਂ ਸੁਬ੍ਹਾ ਸੁਬ੍ਹਾ ਦੇਖਿਆ ਹੋਵੇਗਾ। ਇੱਕ ਪਾਸੇ ਤਾਂ ਸੂਰਜ ਚੜ੍ਹ ਰਿਹਾ ਹੁੰਦਾ ਹੈ, ਚਾਨਣ ਹੋ ਜਾਂਦਾ ਹੈ ਤੇ ਇੱਕ ਪਾਸੇ ਹਨੇਰਾ ਪਿਆ ਹੁੰਦਾ ਹੈ। ਉਹ ਜਿਹੜਾ ਰਾਤ ਦਿਨ ਦਾ ਮਿਲਾਪ ਹੈ, ਉਹਨੂੰ ਕਹਿੰਦੇ ਹਨ ਸੰਧਿਆ। ਕੁਦਰਤੀ ਹੀ ਭਾਈ ਮਰਦਾਨਾ ਜੀ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਕੀ ਦੇਖਦੇ ਹਨ? ਉਹਨਾਂ ਵੇਖਿਆ ਕਿ ਕੁੱਤਾ ਮਰਿਆ ਪਿਆ ਹੈ ਕੋਲ। ਭਾਈ ਮਰਦਾਨਾ ਜੀ ਪਾਤਸ਼ਾਹ ਜੀ ਨੂੰ ਕਹਿੰਦੇ ਕਿ ਕੀਰਤਨ ਕਰਨਾ ਬੰਦ ਕਰੋ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੇਨਤੀ ਕਰਦੇ ਹਨ ਕਿ ਮਹਾਰਾਜ, ਕੀਰਤਨ ਕਰਨਾ ਰੋਕ ਦਿਓ। ਗੁਰੂ ਨਾਨਕ ਦੇਵ ਜੀ ਕਹਿੰਦੇ, ਭਾਈ ਮਰਦਾਨਿਆ, ਅੱਗੇ ਆਪਾਂ ਕੀਰਤਨ ਕਰਦੇ ਹਾਂ, ਦੋ ਦੋ ਦਿਨ ਕੀਰਤਨ ਕਰਦੇ ਰਹਿੰਦੇ ਹਾਂ, ਲਗਾਤਾਰ ਕਈ ਘੰਟੇ ਕੀਰਤਨ ਕਰਦੇ ਸਾਂ, ਅੱਜ ਕੀ ਗੱਲ ਹੋ ਗਈ? ਤਾਂ ਭਾਈ ਮਰਦਾਨਾ ਜੀ ਕਹਿੰਦੇ ਹਨ ਕਿ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਕਿੱਡੀ ਗੰਦੀ ਥਾਂ ਤੇ ਆਪਾਂ ਬੈਠੇ ਹਾਂ, ਆਪਾਂ ਦੇ ਕੋਲ ਤਾਂ ਕੁੱਤਾ ਮਰਿਆ ਪਿਆ ਹੈ। ਗੁਰੂ ਪਾਤਸ਼ਾਹ, ਸਾਡੇ ਕੋਲ ਕੁੱਤਾ ਮਰਿਆ ਹੈ। ਗੁਰੂ ਪਾਤਸ਼ਾਹ ਜੀ ਮਰਦਾਨਾ ਜੀ ਨੂੰ ਕਹਿੰਦੇ ਹਨ ਕਿ ਇਸ ਕੁੱਤੇ ਨੂੰ ਵੀ ਤਾਂ ਕੀਰਤਨ ਸੁਣਾਉਣਾ ਹੈ ਮਰਦਾਨਿਆ।
ਮਰਦਾਨਾ ਜੀ ਕਹਿੰਦੇ, ਅੱਛਾ ਜੀ, ਸੱਤ ਬਚਨ। ਕੀਰਤਨ ਸ਼ੁਰੂ ਕੀਤਾ ਗਿਆ। ਕੀਰਤਨ ਸ਼ੁਰੂ ਕੀਤਾ ਗਿਆ ਤੇ ਦਿਨ ਚੜ੍ਹ ਗਿਆ। ਸਾਧ ਸੰਗਤ ਜੀ, ਇਸੇ ਹੀ ਇਲਾਕੇ ਦੇ ਵਿੱਚ ਰਹਿੰਦਾ ਇੱਕ ਪੰਡਤ ਚਤੁਰਦਾਸ ਸੀ। ਉਹ ਗ੍ਰੰਥਾਂ ਦੇ ਗ੍ਰੰਥ ਪੜ੍ਹੀ ਜਾਂਦਾ ਸੀ, ਵੇਦਾਂ ਦੇ ਵੇਦ ਉਸਨੇ ਪੜ੍ਹੇ ਸਨ, ਬਾਣੀ ਪੜ੍ਹਦਾ ਸੀ। ਪੜ੍ਹ ਪੜ੍ਹ ਕੇ ਵਿਦਵਾਨ ਬੜਾ ਹੰਕਾਰੀ ਹੋ ਗਿਆ ਸੀ। ਪੜ੍ਹਾਈ ਜ਼ਿਆਦਾ ਹੀ ਉਸਨੇ ਕਰ ਲਈ ਸੀ, ਸਿਰ ਨੂੰ ਚੜ੍ਹ ਗਈ ਸੀ। ਇਲਾਕੇ 'ਚ ਕੋਈ ਵੀ ਵਿਦਵਾਨ, ਸਾਧੂ, ਮਹਾਂਪੁਰਸ਼, ਕੋਈ ਵੀ ਪੰਡਤ ਜਦ ਆਉਂਦਾ ਤਾਂ ਉਹ ਇਸ਼ਨਾਨ ਗੰਗਾ ਵਿੱਚ ਕਰਨ ਤੋਂ ਬਾਅਦ ਕਾਸ਼ੀ ਬਨਾਰਸ ਦੇ ਵਿੱਚ ਆਉਂਦੇ ਤਾਂ ਉਸ ਨੂੰ ਇਹ ਕਹਿੰਦਾ ਕਿ ਪਹਿਲਾਂ ਮੇਰੇ ਨਾਲ ਵਿਚਾਰ ਚਰਚਾ ਕਰੋ। ਇਹ ਜਿੱਦ ਕਰਦਾ ਤੇ ਜਿੱਦ ਕਰਕੇ ਵਿਚਾਰ ਚਰਚਾ ਕਰਦਾ ਉਹਨਾਂ ਦੇ ਨਾਲ, ਤੇ ਜੇ ਕੋਈ ਹਾਰ ਜਾਂਦਾ ਤਾਂ ਉਸਦੇ ਸਾਰੇ ਗ੍ਰੰਥਾਂ ਨੂੰ ਇਹ ਖੋਹ ਲੈਂਦਾ ਤੇ ਗੱਡੇ ਭਰ ਲੈਂਦਾ ਸੀ। ਅਕਸਰ ਹੀ ਜਿੱਤ ਇਸ ਦੀ ਹੀ ਹੁੰਦੀ। ਇਹ ਪੜ੍ਹਿਆ ਲਿਖਿਆ ਜ਼ਿਆਦਾ ਸੀ ਤੇ ਇਸ ਨੂੰ ਹੰਕਾਰ ਵੀ ਸੀ। ਸਾਧ ਸੰਗਤ, ਹੁਣ ਇਹ ਪਾਲਕੀ 'ਚ ਬੈਠਾ ਕਹਿੰਦਾ ਕਹਾਉਂਦਾ ਮੰਨਿਆ ਪਰਮੰਨਿਆ ਵਿਦਵਾਨ ਪੰਡਤ ਹੈ, ਪਾਲਕੀ ਤੇ ਜਾ ਰਿਹਾ ਹੈ ਤੇ ਇਹਨੇ ਕੀ ਵੇਖਿਆ ਕਿ ਮੇਰੇ ਇਲਾਕੇ 'ਚ ਕੋਈ ਸਤਸੰਗ ਕਰ ਰਿਹਾ ਹੈ। ਇਸ ਨੂੰ ਇਹ ਸੁਣ ਕੇ ਜਰ ਨਾ ਹੋਇਆ, ਇਹ ਹੰਕਾਰੀ ਬੰਦਾ ਸੀ। ਸਾਧ ਸੰਗਤ ਜੀ, ਹੰਕਾਰੀ ਬੰਦੇ ਦੀ ਕੀ ਨਿਸ਼ਾਨੀ ਹੈ? ਉਹ ਕਿਸੇ ਦੀ ਚੜ੍ਹਾਈ ਨਹੀਂ ਜਰਦਾ, ਬਸ ਮੈਂ ਹੀ ਮੈਂ ਹੋਵਾਂ, ਹੋਰ ਕਿਸੇ ਦੀ ਚੜ੍ਹਾਈ ਉਸ ਤੋਂ ਜਰ ਨਹੀਂ ਹੁੰਦੀ। ਗੁਰੂ ਨਾਨਕ ਦੇਵ ਜੀ ਇਕੱਠ ਕਰੀ ਬੈਠੇ ਸੀ, ਸੰਗਤਾਂ ਜੁੜੀਆਂ ਹੋਈਆਂ ਸਨ, ਦੀਵਾਨ ਸਜਿਆ ਹੋਇਆ ਸੀ, ਸਤਸੰਗ ਹੋ ਰਿਹਾ ਸੀ। ਇਹ ਕਹਿੰਦਾ ਕਿ ਮੇਰੇ ਹੁੰਦਿਆਂ ਕੋਈ ਦੂਜਾ ਬੰਦਾ ਬੈਠ ਕੇ ਸੰਗਤ ਨੂੰ ਕਿਵੇਂ ਜੋੜੀ ਬੈਠਾ ਹੈ। ਇਹ ਉੱਧਰ ਗਿਆ ਤੇ ਆਪਣੇ ਚੇਲਿਆਂ ਨੂੰ ਕਿਹਾ ਕਿ ਜਾਓ ਪੁੱਛੋ ਕੌਣ ਹੈ ਤੂੰ। ਤਾਂ ਚੇਲਿਆਂ ਦੇ ਪੁੱਛਣ ਤੇ ਉਹਨਾਂ ਦੱਸਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਹੋਏ ਹਨ, ਉਹ ਸਤਸੰਗ ਕਰ ਰਹੇ ਹਨ। ਇਹ ਗੁਰੂ ਜੀ ਦੇ ਪਾਸ ਗਿਆ ਤੇ ਕਹਿੰਦਾ, ਕੀਰਤਨ ਬੰਦ ਕਰੋ ਮਹਾਰਾਜ, ਸੱਚੇ ਪਾਤਸ਼ਾਹ। ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਾ ਜੀ ਰਬਾਬ ਬੰਦ ਕਰੋ। ਤੇ ਪਾਤਸ਼ਾਹ ਕਹਿੰਦੇ, ਹਾਂਜੀ ਆਓ ਬੈਠੋ ਦੱਸੋ। ਇਹ ਸਿੱਧਾ ਹੀ ਆ ਕੇ ਕਹਿੰਦਾ ਕਿ ਮੇਰੇ ਨਾਲ ਚਰਚਾ ਕਰੋ, ਗ੍ਰੰਥਾਂ ਦੀ ਵਿਚਾਰ ਕਰੋ। ਗੁਰੂ ਪਾਤਸ਼ਾਹ ਜੀ ਕਹਿੰਦੇ, ਤੁਸੀਂ ਪੰਡਤ, ਤੁਸੀਂ ਵਿਦਵਾਨ, ਅਸੀਂ ਅਨਪੜ੍ਹ, ਅਸੀਂ ਅਣਜਾਣ, ਤੁਸੀਂ ਵਿਦਵਾਨ ਹੋ, ਤੁਹਾਡੇ ਨਾਲ ਸਾਡੀ ਕਾਹਦੀ ਚਰਚਾ ਹੋ ਸਕਦੀ ਹੈ। ਹੁਣ ਜਦੋਂ ਉਹਦੇ ਤੋਂ ਇਕੱਠ ਸੰਗਤਾਂ ਦਾ ਜਰਿਆ ਨਾ ਗਿਆ ਤਾਂ ਕਹਿੰਦਾ ਮੇਰੇ ਨਾਲ ਚਰਚਾ ਕਰੋ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਗੁਰਦਾਸ ਜੀ ਲਿਖਦੇ ਹਨ ਕਿ ਇਹ ਹੰਕਾਰੀ ਬਹੁਤ ਸੀ। ਕਹਿੰਦਾ ਕਿ ਮੇਰੇ ਨਾਲ ਵਿਚਾਰ ਕਰੋ, ਚਰਚਾ ਕਰੋ।
ਇਹਨੂੰ ਇਹ ਸੀ ਕਿ ਮੈਂ ਆਪਣੀ ਵਿਚਾਰਾਂ ਦੇ ਨਾਲ ਇਹਨਾਂ ਨੂੰ ਹਰਾਵਾਂਗਾ। ਮੈਂ ਵੱਡੇ ਵੱਡੇ ਗ੍ਰੰਥ ਪੜ੍ਹੇ ਹਨ, ਵੇਦ ਸ਼ਾਸਤਰਾਂ ਦੀ, ਸਿਮਰਤਾਂ ਦੀ ਗੱਲ, ਪੁਰਾਣਾਂ ਦੀ, ਵੇਦਾਂਤ ਦੀ ਗੱਲ ਕਰਾਂ। ਸਾਧ ਸੰਗਤ ਜੀ, ਅਸੀਂ ਵੀ ਦੇਖਦੇ ਹਾਂ, ਸੁਣਦੇ ਹਾਂ ਕਿ ਕਈ ਹੰਕਾਰੀ ਬੰਦੇ ਨਿੰਦਿਆ ਕਰਨ ਵਾਲੇ ਹੁੰਦੇ ਨੇ। ਉਹ ਤੁਹਾਡੇ ਕੋਲ ਆਉਣਗੇ ਤੇ ਕਹਿਣਗੇ ਕਿ ਫਲਾਣਾ ਬੰਦਾ ਬਹੁਤ ਮਾੜਾ ਹੈ, ਮਾੜੀ ਤੋਂ ਮਾੜੀ ਗੱਲ ਸੁਣਾਉਣਗੇ। ਉਸ ਤੋਂ ਬਾਅਦ ਉੱਠ ਕੇ ਉਹਦੇ ਕੋਲ ਹੀ ਜਾਣਗੇ, ਉਹਨੂੰ ਹੀ ਜੱਫੀਆਂ ਪਾਉਣਗੇ, ਉਹਦੇ ਕੋਲ ਹੀ ਚਾਹ ਪੀਣਗੇ, ਰੋਟੀ ਖਾਣਗੇ। ਤੇ ਤੁਸੀਂ ਦੇਖੋਗੇ ਕਿ ਉਹਦੇ ਕੋਲ ਹੀ ਬੈਠਾ, ਪਹਿਲਾਂ ਤਾਂ ਫਲਾਣਾ ਸਿਉਂ ਦੀ ਉਹਨੇ ਤੇਰੇ ਕੋਲ ਨਿੰਦਿਆ ਕੀਤੀ, ਫਿਰ ਨਿੰਦਿਆ ਕਰਕੇ ਜਾ ਕੇ ਉਹਦੇ ਕੋਲ ਹੀ ਬੈਠਦਾ ਹੈ। ਸਾਧ ਸੰਗਤ, ਉਹਨੇ ਨਿੰਦਿਆ ਤੁਹਾਡੇ ਕੋਲ ਕਿਉਂ ਕੀਤੀ? ਉਹਨੇ ਤੁਹਾਡੇ ਕੋਲ ਨਿੰਦਿਆ ਇਸ ਲਈ ਕੀਤੀ ਕਿਉਂਕਿ ਤੁਹਾਡੀਆਂ ਨਜ਼ਰਾਂ 'ਚ ਉਹ ਬੰਦਾ ਮਾੜਾ ਹੋ ਜਾਵੇ ਕਿ ਤੁਸੀਂ ਉਸ ਬੰਦੇ ਦੇ ਕੋਲ ਜਾਣੋਂ ਹਟ ਜਾਓ, ਉਹਨੂੰ ਚੰਗਾ ਨਾ ਕਹੋ। ਕਿਸੇ ਬੰਦੇ ਨੂੰ ਹੁਣ ਮਾੜਾ ਕਹਾਉਣਾ, ਆਪਣਾ ਮਾੜਾ ਸਾਬਤ ਕਰਨਾ ਤੇ ਉਹਦੇ ਪ੍ਰਤੀ ਮੰਦਾ ਹੀ ਬੋਲਣਾ ਪਊਗਾ, ਜ਼ਹਿਰ ਹੀ ਘੋਲਣਾ ਪਏਗਾ। ਪਰ ਨਿੰਦਕ ਕੀ ਕਰਦਾ ਹੈ? ਆਪ ਨਿੰਦਕ ਉਹਦੇ ਕੋਲ ਜਾ ਕੇ ਬੈਠ ਜਾਂਦਾ ਹੈ, ਇੰਨਾ ਮਾੜਾ ਕਹਿ ਕੇ ਫਿਰ ਉਸੇ ਕੋਲ ਹੀ ਜਾ ਕੇ ਬਹਿ ਜਾਂਦਾ ਹੈ। ਇਹ ਨਿੰਦਕ ਦੀ ਨਿਸ਼ਾਨੀ ਹੈ। ਸਾਧ ਸੰਗਤ ਜੀ, ਜਿੱਥੇ ਸੱਚੀਆਂ ਗੱਲਾਂ ਹੋਣ, ਨਿੰਦਕ ਨੇ ਤਾਂ ਝੂਠ ਕੁਫਰ ਤੋਲਣਾ ਹੈ। ਸਾਰਾ ਸਵਾਦ ਉਸਦੀ ਜੀਭ ਦਾ ਹੈ, ਕੰਨਾਂ ਰਾਹੀਂ ਉਹਨੇ ਮਾੜਾ ਸੁਣਨਾ ਹੈ। ਜਿਵੇਂ ਅੰਨ੍ਹਾ ਆਗੂ ਆਪ ਵੀ ਖੂਹ 'ਚ ਡਿੱਗੇ ਤੇ ਦੂਜਿਆਂ ਨੂੰ ਵੀ ਡੇਗ ਲਵੇਗਾ, ਸਾਰੇ ਜਾਣਗੇ ਮਗਰ। ਫਿਰ ਸੱਚੀ ਗੱਲ ਤਾਂ ਇਹ ਹੈ ਕਿ ਇੱਕ ਭੇਡ ਖੂਹ ਵਿੱਚ ਡਿੱਗੇ ਤਾਂ ਸਾਰੀਆਂ ਹੀ ਡਿੱਗਣਗੀਆਂ। ਤੇ ਸਾਧ ਸੰਗਤ, ਹੁਣ ਇਹ ਪੰਡਤ ਦੀ ਵੀ ਹਾਲਤ ਐਸੀ ਹੀ ਸੀ। ਸੰਗਤ ਜੀ, ਚਤਰਦਾਸ ਕਹਿੰਦਾ ਕਿ ਵਿਚਾਰ ਚਰਚਾ ਕਰਨੀ ਹੈ, ਪਰ ਪੰਡਤ ਦੀ ਨਜ਼ਰ ਕਿੱਥੇ ਗਈ? ਮਰੇ ਹੋਏ ਕੁੱਤੇ ਤੇ। ਕਹਿੰਦਾ ਕਿ ਵਿਚਾਰ ਚਰਚਾ ਤਾਂ ਬਾਅਦ 'ਚ ਕਰਾਂਗੇ, ਤੁਹਾਨੂੰ ਤਾਂ ਅਕਲ ਹੀ ਨਹੀਂ ਬੈਠਣ ਦੀ, ਤੁਸੀਂ ਕਿਸ ਥਾਂ ਤੇ ਬੈਠੇ ਹੋ, ਮਰੇ ਹੋਏ ਕੁੱਤੇ ਦੇ ਕੋਲ ਬੈਠੇ ਹੋ ਤੁਸੀਂ। ਪਾਤਸ਼ਾਹ ਜੀ ਕਹਿੰਦੇ, ਇਹਦੇ ਕੋਲ ਤਾਂ ਤੂੰ ਵੀ ਰਹਿੰਦਾ ਰਿਹਾ ਹੈ। ਇਹ ਕਹਿੰਦਾ ਕਿ ਅਸੀਂ ਕਿਵੇਂ ਰਹਿ ਸਕਦੇ ਹਾਂ ਇਸ ਦੇ ਕੋਲ? ਪਾਤਸ਼ਾਹ ਕਹਿੰਦੇ ਕਿ ਇਸ ਦੇ ਕੋਲ ਤਾਂ ਤੂੰ ਵੀ ਬਹਿੰਦਾ ਰਿਹਾ ਹੈ। ਇਹ ਕਹਿੰਦਾ ਕਿ ਉਹ ਕਿਵੇਂ, ਹੱਦ ਹੋ ਗਈ ਕਿ ਇਹ ਕੀ ਤਰੀਕਾ ਹੈ ਗੱਲਬਾਤ ਕਰਨ ਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪੰਡਤ ਕਹਿੰਦਾ ਕਿ ਤੁਸੀਂ ਸਾਫ਼-ਸਾਫ਼ ਦੱਸੋ ਕਿ ਇਹ ਹੈ ਕੌਣ? ਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਤੇਰਾ ਗੁਰੂ ਗੋਪਾਲ ਦਾਤਾ, ਇਹ ਮਰਿਆ ਹੋਇਆ ਕੁੱਤਾ ਤੇਰਾ ਗੁਰੂ ਗੋਪਾਲ ਦੱਤ ਹੈ। ਇਹ ਵੀ ਬਨਾਰਸ ਦਾ ਕਹਿੰਦਾ ਕਹਾਉਂਦਾ ਵਿਦਵਾਨ ਪੰਡਤ ਸੀ, ਇਹਨੂੰ ਵੀ ਇਹੀ ਬਿਮਾਰੀ ਸੀ। ਕਿਹੜੀ? ਹੰਕਾਰ ਦੀ, ਕਿ ਮੈਂ ਪੜ੍ਹਿਆ ਲਿਖਿਆ ਬਹੁਤ ਹਾਂ। ਇਹ ਵੀ ਆਏ ਗਏ ਸਾਧੂ ਸੰਤਾਂ, ਵਿਦਵਾਨਾਂ, ਪੰਡਤਾਂ ਦਾ ਨਿਰਾਦਰ ਕਰਦਾ ਸੀ। ਸਾਧ ਸੰਗਤ, ਕਿਸੇ ਵਿਦਵਾਨ ਨੇ ਫਿਰ ਕਹਿ ਦਿੱਤਾ, ਕਿਸੇ ਸਾਧੂ ਨੂੰ ਕਹਿੰਦਾ, ਅੱਜ ਮੇਰੇ ਨਾਲ ਵਿਚਾਰ ਚਰਚਾ ਕਰ। ਜਦੋਂ ਇਹ ਬੋਲੀ ਗਿਆ, ਬੋਲੀ ਗਿਆ, ਤਾਂ ਉਸ ਸੰਤ ਨੇ ਇਸ ਨੂੰ ਕਹਿ ਦਿੱਤਾ, ਕਿਉਂ ਕੁੱਤਿਆਂ ਵਾਂਗੂ ਭੌਂਕੀ ਜਾਨਾ? ਤੇ ਇਹ ਕੁੱਤੇ ਦੀ ਜੂਨ ਦੇ ਵਿੱਚ ਪੈ ਗਿਆ। ਫਿਰ ਉਸ ਪੰਡਤ ਨੇ ਜਦੋਂ ਇਹ ਗੱਲ ਸੁਣੀ ਤਾਂ ਉਸ ਨੂੰ ਯਕੀਨ ਨਾ ਹੋਇਆ ਤੇ ਪਾਤਸ਼ਾਹ ਨੇ ਕਿਹਾ ਕਿ ਆਪ ਪੁੱਛ ਲੈ। ਫਿਰ ਕੁੱਤੇ ਦੇ ਬਾਹਰ ਹੱਡੀਆਂ 'ਚੋਂ ਆਵਾਜ਼ ਆਉਂਦੀ ਹੈ, ਗੋਪਾਲ ਦੱਤ ਬੋਲਦਾ। ਫਿਰ ਜਦੋਂ ਬੋਲਿਆ, ਕਹਿੰਦਾ, ਹਾਂ ਭਾਈ, ਇਹੀ ਬਿਮਾਰੀ ਸੀ ਮੈਨੂੰ ਵੀ ਤੇਰੇ ਵਾਲੀ, ਜਿਹੜੀ ਤੈਨੂੰ ਹੋਈ ਹੈ। ਹੁਣ ਜਦੋਂ ਸਮਝਾਇਆ ਇਹ ਗੱਲ, ਪੰਡਤ ਚਤੁਰਦਾਸ ਫਿਰ ਵੀ ਨਾ ਮੰਨਿਆ। ਕਹਿੰਦਾ, ਇਹ ਗੁਰੂ ਨਾਨਕ ਜਿਹੜਾ ਹੈ ਤਾਂਤਰਿਕ ਹੈ, ਇਹਨੂੰ ਮੰਤਰ ਜੰਤਰ ਆਉਂਦੇ ਹਨ, ਹੱਡੀਆਂ 'ਚੋਂ ਆਵਾਜ਼ ਕੱਢ ਦਿੱਤੀ ਹੈ ਇਸਨੇ। ਫਿਰ ਉਹ ਬੋਲਦਾ, ਕੁੱਤੇ 'ਚੋਂ ਆਵਾਜ਼ ਆਈ, ਉਹ ਪਿੰਜਰ 'ਚੋਂ ਮਰੇ ਹੋਏ 'ਚੋਂ ਆਵਾਜ਼ ਆਈ। ਗੋਪਾਲ ਦੱਤ ਕਹਿੰਦਾ, ਪੰਡਤ ਚਤੁਰਦਾਸ ਸਮਝ ਜਾ, ਸੁਧਰ ਜਾ, ਮੈਂ ਤਾਂ ਜਿਹੜਾ ਹੋਣਾ ਸੀ ਹੋ ਗਿਆ, ਹੁਣ ਤੂੰ ਬਚ ਜਾ। ਤਾਂ ਉਸਨੇ ਚੰਗੀ ਤਰ੍ਹਾਂ ਸਮਝਾਇਆ। ਫਿਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਡਿੱਗ ਗਿਆ। ਫਿਰ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ, ਗੱਲ ਸਮਝਾਈ ਕਿ ਕਮਲਿਆ ਯਾਦ ਰੱਖ, ਇੱਕ ਤਾਂ ਇਹ ਕੁੱਤਾ ਬਾਹਰੋਂ, ਇੱਕ ਕੁੱਤਾ ਸਾਡੇ ਅੰਦਰ ਵੀ ਬੈਠਾ ਹੈ। ਕਿਹੜਾ ਕੁੱਤਾ? ਜੋ ਸਾਰਿਆਂ ਦੇ ਅੰਦਰ ਹੁੰਦਾ ਹੈ, ਲੋਭ ਦਾ ਕੁੱਤਾ, ਕੂੜ ਠੱਗ ਦਾ ਕੁੱਤਾ। ਗੁਰੂ ਨਾਨਕ ਦੇਵ ਜੀ ਬਚਨ ਕਰਦੇ ਹਨ ਅਤੇ ਸਮਝਾਉਂਦੇ ਹਨ, ਪੰਡਤ ਚਤੁਰਦਾਸ, ਆ ਜਿਹੜੇ ਤੂੰ ਕੰਮ ਕਰਦਾ ਹੈ, ਪੜ੍ਹ ਲਿਖ ਕੇ ਦੂਜਿਆਂ ਦਾ ਨਿਰਾਦਰ ਕਰਦਾ ਹੈ, ਫਿਰ ਤੂੰ ਮੁਕਤ ਨਹੀਂ ਹੋਣਾ, ਨਰਕਾਂ ਦੇ ਵਿੱਚ ਜਾਵੇਂਗਾ। ਸਤਿਕਾਰ ਕਰਿਆ ਕਰ ਸਭ ਦਾ, ਤੂੰ ਇੰਜ ਨਾ ਕਰਿਆ ਕਰ। ਜਿਹੜਾ ਹਾਰ ਗਿਆ ਤੂੰ ਉਹਦੇ ਕੋਲੋਂ ਗ੍ਰੰਥ ਖੋਹ ਲੈਂਦਾ ਹੈ, ਜਿਹੜਾ ਘੱਟ ਵਿਦਵਾਨ ਹੈ ਉਹਨੂੰ ਸਮਝਾਇਆ ਕਰ। ਤੁਹਾਡੇ ਕੋਲ ਜੋ ਗੁਣ ਨੇ ਉਹ ਦੂਜਿਆਂ ਨੂੰ ਦੱਸਿਆ ਕਰ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਜਿਹੜਾ ਗਿਆਨ ਸਾਹਮਣੇ ਵਾਲੇ ਕੋਲ ਹੈ ਉਹ ਤੂੰ ਉਸ ਤੋਂ ਲਿਆ ਕਰ ਅਤੇ ਆਪਣਾ ਗਿਆਨ ਉਸ ਨੂੰ ਦਿਆ ਕਰ। ਤੇਰੇ ਅੰਦਰ ਲੋਭ ਦਾ ਜੋ ਕੁੱਤਾ ਹੈ, ਉਹ ਲੋਭ ਰੂਪੀ ਕੁੱਤਾ, ਉਹਨੂੰ ਮਾਰ, ਉਹਨੂੰ ਖਤਮ ਕਰ। ਇੰਨੀਆਂ ਸਾਰੀਆਂ ਗੱਲਾਂ ਸੁਣ ਕੇ ਗੁਰੂ ਪਾਤਸ਼ਾਹ ਜੀ ਦੀਆਂ, ਸਾਧ ਸੰਗਤ ਜੀ, ਇੱਕ ਹੁੰਦਾ ਹੈ ਬਾਹਰੀ ਮੁਰਦਾ, ਇੱਕ ਅੰਦਰ ਸਰੀਰ ਮੁਰਦਾ ਹੁੰਦਾ। ਕਿਸੇ ਨੂੰ ਝੂਠ ਬੋਲ ਕੇ, ਕਿਸੇ ਨਾਲ ਠੱਗੀ ਮਾਰ ਕੇ ਉਹ ਪੈਸਾ ਖਾਣਾ ਮੰਦੇ ਕਰਮਾਂ ਵਾਲੇ ਨੂੰ ਕਿਹਾ ਜਾਂਦਾ ਹੈ ਮਾੜਾ ਬੰਦਾ। ਸਾਧ ਸੰਗਤ ਜੀ, ਸਤਿਗੁਰ ਤੋਂ ਬਿਨਾਂ ਕੋਈ ਵੀ ਮੁਕਤੀ ਨਹੀਂ ਦੇ ਸਕਦਾ, ਕੋਈ ਵੀ। ਫਿਰ ਪਾਤਸ਼ਾਹ ਜੀ ਨੇ ਸੰਸਕ੍ਰਿਤ ਦੇ ਵਿੱਚ ਉਹਦੇ ਨਾਲ ਵਿਚਾਰ ਚਰਚਾ ਕੀਤੀ। ਸੰਗਤ ਜੀ, ਜਦੋਂ ਇੰਨੀਆਂ ਗੱਲਾਂ ਉਸਨੂੰ ਕਹੀਆਂ ਤਾਂ ਉਹ ਹੰਕਾਰ ਉਸਦਾ ਟੁੱਟ ਗਿਆ। ਫਿਰ ਪੰਡਤ ਚਤੁਰਦਾਸ ਨੂੰ ਸਾਰੀ ਗੱਲ ਸਮਝ ਦੇ ਵਿੱਚ ਆਈ, ਫਿਰ ਮੁਕਤ ਹੋਇਆ ਤੇ ਆਪ ਦੀ ਵਿਦਵਤਾ ਨੂੰ, ਆਪ ਦੇ ਵਿਦਵਾਨ ਗਿਆਨ ਨੂੰ ਛੱਡਿਆ ਤੇ ਉਹਨੇ ਉਹਨੂੰ ਜੋ ਗ੍ਰੰਥਾਂ ਦਾ ਹੰਕਾਰ ਸੀ ਉਸ ਨੂੰ ਖਤਮ ਕੀਤਾ। ਅਸਲੀ ਗਿਆਨ ਉਹੀ ਹੈ ਜੋ ਪਾਤਸ਼ਾਹ ਨੇ ਸਮਝਾਇਆ। ਸੰਗਤ ਜੀ, ਅਸਲੀ ਗਿਆਨ ਦਾ ਫਾਇਦਾ ਤਾਂ ਹੀ ਹੈ ਜੇ ਜ਼ਿੰਦਗੀ 'ਚ ਨਿਮਰਤਾ ਹੋਵੇ, ਸਿਆਣਪ ਹੋਵੇ, ਦੂਜਿਆਂ ਦਾ ਭਲਾ ਕਰਨ ਦੀ ਇੱਛਾ ਹੋਵੇ।
ਜੇ ਆਪਣੀ ਐਜੂਕੇਸ਼ਨ ਦੇ ਨਾਲ, ਆਪਣੇ ਗਿਆਨ ਦੇ ਨਾਲ ਦੂਜਿਆਂ ਨੂੰ ਨੀਵਾਂ ਦਿਖਾਉਣਾ ਹੈ ਤਾਂ ਇਸ ਤਰ੍ਹਾਂ ਦੀ ਪੜ੍ਹਾਈ ਕਰਨ ਦਾ ਕੋਈ ਫਾਇਦਾ ਨਹੀਂ। ਅਸੀਂ ਵੀ ਆਪਣੇ ਬੱਚਿਆਂ ਨੂੰ ਇਹੀ ਗੱਲ ਸਮਝਾਉਣੀ ਹੈ ਕਿ ਕਦੇ ਵੀ ਜ਼ਿਆਦਾ ਪੜ੍ਹ ਲਿਖ ਕੇ ਆਪਣੇ ਗਿਆਨ ਦਾ ਹੰਕਾਰ ਨਹੀਂ ਕਰਨਾ, ਬਲਕਿ ਉਸ ਗਿਆਨ ਨੂੰ ਹੋਰਾਂ ਦੇ ਨਾਲ ਵੀ ਸ਼ੇਅਰ ਕਰਨਾ ਹੈ, ਆਪਣੇ ਗਿਆਨ ਨੂੰ ਵੰਡਣਾ ਹੈ। ਜੇ ਅਸੀਂ ਐਜੂਕੇਸ਼ਨ ਨੂੰ ਦੂਜਿਆਂ ਵਿੱਚ ਵੰਡਾਂਗੇ ਤਾਂ ਹੀ ਉਸਦਾ ਫਲ ਸਾਨੂੰ ਜ਼ਿਆਦਾ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।